ਪ੍ਰੈਕਟੀਕਲੀ ਉਹਨਾਂ ਨੇ ਸਾਡੇ ਇੱਥੇ ਕਰਕੇ ਦੇ ਦਿੱਤਾ, ਜਿਨ੍ਹਾਂ ਦੇ ਵਿੱਚ
ਪਟਿਆਲਾ ਸ਼ਹਿਰ ਵਿੱਚ ਪੀਐਸਪੀਸੀਐਲ ਦੇ ਆਫਿਸ ਪਹੁੰਚੇ ਹੋਏ ਸਾਡੇ ਬਹੁਤ ਹੀ ਸਤਿਕਾਰਯੋਗ ਕੈਬਨਿਟ ਮੰਤਰੀ ਸਰਦਾਰ ਹਰਭਜਨ ਸਿੰਘ eto ਜੀ, ਸਾਡੇ ਚੀਫ ਸਾਹਿਬ ਔਰ ਇੱਥੇ ਪਹੁੰਚੇ ਹੋਏ ਸਾਰੇ ਪਾਰਟੀ ਦੇ ਦਰਜਾ ਬਦਰਜਾ ਅਹੁਦੇਦਾਰ, ਸਾਰੇ ਸ਼ਹਿਰ ਦੇ ਵਿਜ਼ਿਬਿਲਟੀ ਸਾਰੀ ਸਾਰਿਆਂ ਨੂੰ ਪਤਾ ਹੀ ਹੈ, ਕਿਉਂਕਿ ਜਿਹੜੀਆਂ ਸੜਕਾਂ ਥਾਣੀ ਅਸੀਂ ਲੰਘਦੇ, ਦੇਖੋ ਕਿੰਨੀਆਂ ਸੋਹਣੀਆਂ ਬਣ ਗਈਆਂ। ਕਦੀ ਹੁੰਦਾ ਸੀ ਕਿ ਤੁਸੀਂ ਦਿਨੇ ਉੱਠੋ ਤੇ ਸੜਕ ਬਣੀ ਹੋਵੇ, ਹੁਣ ਇਸ ਤਰ੍ਹਾਂ ਦਾ ਸਿਸਟਮ ਮੰਤਰੀ ਸਾਹਿਬ ਨੇ ਬਣਾਇਆ ਕਿ ਰਾਤਾਂ ਨੂੰ ਸੜਕਾਂ ਪੈ ਜਾਂਦੀਆਂ ਨੇ। ਠਠਿਆਰਾ ਵਾਲਾ ਗੇਟ ਦੇਖ ਲਓ ਤੁਸੀਂ, ਅਰਜਨ ਦੇਵ ਜੀ ਮਾਰਗ ਦੇਖ ਲਓ, ਉੱਥੋਂ ਦਾ ਰੋਡ ਦੇਖ ਲਓ, ਗ੍ਰੇਸ ਪਬਲਿਕ ਸਕੂਲ ਦੇ ਨਾਲ ਲੱਗਦੀ ਜਿਹੜੀ ਸੜਕ ਹੈ, ਉੱਥੋਂ ਕਦੀ ਮੋਟਰਸਾਈਕਲ ਨਹੀਂ ਲੰਘਿਆ ਹੋਣਾ, ਜਿੱਥੇ ਹੁਣ
ਇਕੱਲੇ ਜੰਡਿਆਲੇ ਹਲਕੇ ਦੇ ਵਿੱਚ ਪਿਛਲੇ ਟਾਈਮ ਕੰਮ ਕਰਦੇ ਸੀ। ਇਹ ਇਹ ਮੈਂ ਸਿਰਫ ਉਹ ਕੰਮ ਤੁਹਾਨੂੰ ਦੱਸੇ ਨੇ ਜਿਹੜੇ ਬਿਜਲੀ ਵਿਭਾਗ ਨਾਲ ਸੰਬੰਧਿਤ ਨੇ, ਤੇ ਬਿਜਲੀ ਵਿਭਾਗ ਦੇ ਵੀ ਇਕੱਲੇ ਜੰਡਿਆਲਾ ਗੁਰੂ ਨਾਲ ਸੰਬੰਧਿਤ ਨੇ। ਮੇਰੇ ਕੋਲ ਡਾਟਾ ਪੂਰਾ, ਮੈਂ ਬਿਜਲੀ ਮੰਤਰੀ ਰਿਹਾ, ਮੇਰੇ ਕੋਲ ਇੱਕ ਇੱਕ ਡਾਟਾ ਪੂਰੇ ਪੰਜਾਬ ਦਾ ਹੈਗਾ। ਸੋ ਮੇਰਾ ਕਹਿਣ ਦਾ ਭਾਵ ਇਹ ਆ ਕਿ ਜਦੋਂ ਕੰਮ ਕਰਨ ਦੀ ਨੀਤ ਹੋਵੇ ਨਾ, ਉਦੋਂ ਫਿਰ ਕੰਮ ਹੁੰਦੇ ਵੀ ਨੇ। ਇਹੋ ਜਿਹੀ ਕੋਈ ਗੱਲ ਨਹੀਂ ਹੈ ਕਿ ਕੰਮ ਨਹੀਂ ਹੁੰਦੇ। ਪੈਸੇ ਪਹਿਲਾਂ ਵੀ ਆਉਂਦੇ ਸੀਗੇ, ਸਭ ਕੁਝ ਪਹਿਲਾਂ ਵੀ ਹੈਗਾ ਸੀਗਾ। ਮੈਂ ਹਮੇਸ਼ਾ ਹੀ ਆ ਜਿਹੜੀ ਸਾਡੀ ਬਲਾਕ ਸੰਮਤੀ ਦੀ ਚੋਣ ਹੋਈ ਸੀਗੀ, ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਹੋਈ ਸੀਗੀ, ਬਹੁਤ ਵਧੀਆ ਤੁਸੀਂ ਰਿਸਪੌਂਸ ਦਿੱਤਾ। ਪੱਚੀਆਂ ਦੇ ਵਿੱਚੋਂ ਇੱਕੀ ਸੀਟਾਂ ਜਿਹੜੀਆਂ ਨੇ ਉਹ ਆਮ ਆਦਮੀ ਪਾਰਟੀ ਜਿੱਤੀ ਆ, ਔਰ ਚਾਰ ਦੀਆਂ ਚਾਰ ਜ਼ਿਲ੍ਹਾ ਪ੍ਰੀਸ਼ਦਾਂ ਜਿਹੜੀ ਆ ਉਹ ਆਮ ਆਦਮੀ ਪਾਰਟੀ ਜਿੱਤੀ। ਸੋ ਇਹ ਛੋਟਾ ਜਿਹੜਾ ਤੁਹਾਡੇ ਦੁਆਰਾ ਛੋਟਾ ਤੋਹਫਾ ਨਹੀਂ ਸੀਗਾ। ਅਸੀਂ ਇੱਥੇ ਜੰਡਿਆਲਾ ਗੁਰੂ ਦੇ ਵਿੱਚ ਜਿਹੜਾ ਪੀਐਸਪੀਸੀਐਲ ਦਾ ਆਫਿਸ ਆ, ਉਹਦੇ ਵਿੱਚ ਸੁਵਿਧਾ ਸੈਂਟਰ ਦਾ ਜਿਹੜਾ ਆ ਉਹ ਉਦਘਾਟਨ ਕੀਤਾ। ਪਿਛਲੇ ਦਿਨ ਇਹਦਾ ਨੀਂਹ ਪੱਥਰ ਰੱਖਿਆ ਗਿਆ ਸੀਗਾ, ਔਰ ਇਹ ਇੱਕ ਬੜੀ ਸਾਡੇ ਵਾਸਤੇ, ਜੰਡਿਆਲੇ ਵਾਸਤੇ ਬੜੇ ਮਾਣ ਵਾਲੀ ਗੱਲ ਆ ਕਿ ਇੱਥੇ ਇੱਕ ਆਧੁਨਿਕ ਬਿਜਲੀ ਘਰ ਦੇ ਵਿੱਚ ਸੁਵਿਧਾ ਸੈਂਟਰ ਬਣ ਗਿਆ। ਪਹਿਲਾਂ ਇਹਦੀ ਹਾਲਤ ਬਹੁਤ ਖਸਤਾ ਸੀਗੀ। ਅਸੀਂ ਵੀ ਛੋਟੇ ਹੁੰਦੇ ਇੱਥੇ ਆਉਂਦੇ ਰਹੇ ਹਾਂ, ਕਦੀ ਬਿੱਲ ਤਾਰਨ ਆਉਣਾ, ਕਦੀ ਹੋਰ ਕੋਈ ਸਮੱਸਿਆ ਹੋ ਜਾਣੀ, ਕਦੀ ਕੰਪਲੇਂਟ ਹੋ ਜਾਣੀ। ਸੋ ਮੈਂ ਦੇਖਦਾ ਹੁੰਦਾ ਸੀਗਾ ਕਿ ਇੱਟਾਂ ਡਿੱਗੀਆਂ ਆ, ਘਾਹ ਉੱਗਿਆ ਆ ਛੱਤਾਂ ਦੇ ਉੱਤੇ, ਬੜਾ ਬੁਰਾ ਹਾਲ ਸੀਗਾ। ਸੋ ਇੱਕ ਕਰੋੜ ਰੁਪਏ ਦੀ ਲਾਗਤ ਦੇ ਨਾਲ ਇਹਨੂੰ ਬਣਾਇਆ। ਇਹਦੇ ਵਿੱਚ ਜਿਹੜੇ ਸਾਡੇ ਖਪਤਕਾਰ ਨੇ ਇੱਕ ਲੱਖ ਤੇ ਇੱਕ ਹਜ਼ਾਰ ਛੇ ਸੌ ਬਵੰਜਾ ਸਾਡੇ ਖਪਤਕਾਰ ਨੇ ਜਿਹੜੇ ਐਸ ਆਫਿਸ ਨੂੰ ਡੀਲ ਕਰਦੇ ਨੇ। ਸੋ ਉਹਨਾਂ ਨੇ ਇੱਥੇ ਆਉਣਾ ਹੁੰਦਾ, ਉਹਨਾਂ ਵਾਸਤੇ ਨਾ ਕੋਈ ਬੈਠਣ ਦਾ ਪ੍ਰਬੰਧ, ਨਾ ਪਾਣੀ ਦਾ ਪ੍ਰਬੰਧ। ਇੱਧਰੋਂ ਉੱਧਰ ਨੂੰ ਚਲੇ ਜਾਓ, ਉੱਧਰੋਂ ਉੱਧਰ ਨੂੰ ਚਲੇ ਜਾਓ। ਕੰਜ਼ਿਊਮਰ ਵੀ ਵਿਚਾਰਾ ਮੁਸ਼ਕਲ 'ਚ ਪੈ ਜਾਂਦਾ ਸੀਗਾ ਕਿ ਕਿਹਦੇ ਕੋਲ ਜਾਈਏ। ਜੇ ਬੈਠਣ ਵਾਲੀ ਜਗ੍ਹਾ ਕਿਸੇ ਕੋਲ ਨਹੀਂ, ਉੱਥੇ ਜਾ ਕੇ ਆਰ ਏ ਕੋਲ ਚਲੇ ਜਾਓ, ਫਲਾਂ ਸੁਪਰਡੈਂਟ ਕੋਲ ਚਲੇ ਜਾਓ, ਉੱਥੇ ਜਾ ਕੇ ਉਹ ਆਪਣੀ ਚੇਅਰ 'ਤੇ ਨਹੀਂ ਹੁੰਦਾ, ਕੰਜ਼ਿਊਮਰ ਜਿਹੜਾ ਉਹ ਖਰਾਬ ਹੁੰਦਾ ਸੀਗਾ। ਸੋ ਅਸੀਂ ਇੱਕ ਛੱਤ ਦੇ ਥੱਲੇ ਇਹ ਸਾਰਾ ਕੰਮ ਜਿਹੜਾ ਆ ਉਹ ਕਰ ਦਿੱਤਾ। ਇੱਥੇ ਹੀ ਨਵੇਂ ਬਿਜਲੀ ਦੇ ਕਨੈਕਸ਼ਨ ਅਪਲਾਈ ਹੋਣਗੇ, ਇੱਥੋਂ ਹੀ ਮਿਲਣਗੇ। ਲੋਡ ਕਿਸੇ ਨੇ ਵਧਾਉਣਾ ਹੈ, ਕਿਸੇ ਨੇ ਕੋਈ ਨਾਮ ਦੀ ਤਬਦੀਲੀ ਕਰਨੀ, ਕਿਸੇ ਵੀ ਤਰ੍ਹਾਂ ਦੀ ਕੋਈ ਬਿਜਲੀ ਨਾਲ ਸੰਬੰਧਿਤ ਸਮੱਸਿਆ, ਆਹ ਗੇਟ ਦੇ ਅੰਦਰ ਐਂਟਰ ਕਰੂਗਾ ਕੰਜ਼ਿਊਮਰ। ਫੁੱਲੀ ਏਸੀ ਲੱਗੇ ਨੇ ਇੱਥੇ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ, ਔਰ ਇੱਥੋਂ ਹੀ ਇਸ ਬਿਲਡਿੰਗ ਦੇ ਵਿੱਚੋਂ ਹੀ ਆਪਣੇ ਸਾਰੇ ਕੰਮ ਕਰਵਾ ਕੇ ਤੇ ਉਹ ਆਰਾਮ ਤਲਬੀ ਦੇ ਨਾਲ ਚਲੇ ਜਾਊਗਾ। ਸੋ ਇਹ ਸਾਡੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਚਾਰ ਸੀਗੇ ਪਹਿਲਾਂ ਅੰਮ੍ਰਿਤਸਰ ਦੇ ਵਿੱਚ, ਠੀਕ ਆ। ਮਾਲ ਰੋਡ ਸੀਗਾ, ਮਾਲ ਮੰਡੀ, ਮਾਲ ਮੰਡੀ ਆ, ਇੱਕ ਓ ਸੀ ਐਮ ਚ ਆ, ਇੱਕ ਮਜੀਠਾ ਰੋਡ ਤੇ ਆ, ਇੱਕ ਹਾਲ ਗੇਟ ਚ ਆ। ਚਾਰ ਸਾਡੇ ਕੋਲ ਪਹਿਲਾਂ ਅੰਮ੍ਰਿਤਸਰ ਦੇ ਵਿੱਚ ਚਾਰ ਸੁਵਿਧਾ ਸੈਂਟਰ ਸੀਗੇ, ਪੰਜਵਾਂ ਜਿਹੜਾ ਆ ਉਹ ਜੰਡਿਆਲਾ ਗੁਰੂ ਨੂੰ ਮਿਲ ਗਿਆ। ਇੱਥੇ ਜਿਹੜਾ ਆ ਕੰਜ਼ਿਊਮਰ ਆਪਣੀ ਕੋਈ ਵੀ ਮੁਸ਼ਕਲ ਜਿਹੜੀ ਆ ਉਹਦਾ ਹੱਲ ਕਰਵਾ ਸਕਦੇ ਨੇ। ਸੋ ਮੇਰੇ ਵੱਲੋਂ ਬਿਜਲੀ ਵਿਭਾਗ ਦੇ ਡਿਪਟੀ ਚੀਫ ਇੰਜੀਨੀਅਰ ਸਰਦਾਰ ਬਲਕਾਰ ਸਿੰਘ ਜੀ ਪਹੁੰਚੇ ਨੇ, ਸਾਡੇ ਐਕਸੀਅਨ ਸਾਹਿਬ ਸਰਦਾਰ ਗੁਰਮੁਖ ਸਿੰਘ ਜੀ, ਸਾਡੇ ਐਕਸ ਪ੍ਰੈਜ਼ੀਡੈਂਟ ਰਾਜਕੁਮਾਰ ਮਲਹੋਤਰਾ ਜੀ, ਮੈਡਮ ਸੁਨੈਨਾ ਜੀ ਜਿਹੜੇ ਸਾਡੇ ਮਹਿਲਾ ਵਿੰਗ ਨੂੰ ਰਿਪਰੈਜ਼ੈਂਟ ਕਰ ਰਹੇ ਨੇ, ਡਿੰਪੀ ਭਾਜੀ ਜਿਹੜੇ ਪ੍ਰਧਾਨ ਨੇ, ਸਰਪੰਚ ਸਾਹਿਬ, ਨਿੱਝਰ ਸਾਹਿਬ, ਹੋਰ ਵੀ ਸਾਡੇ ਪਤਵੰਤੇ ਸੱਜਣ ਜਿਹੜੇ ਨੇ ਅੱਜ ਕੈਪਟਨ ਹੀਰਾ ਸਿੰਘ ਜੀ, ਸਾਰੇ ਇੱਥੇ ਪਹੁੰਚੇ ਨੇ ਔਰ ਬੜੇ ਖੁਸ਼ ਨੇ ਕਿ ਸਾਡੇ ਲੋਕਾਂ ਨੂੰ, ਸਾਡੇ ਬਿਜਲੀ ਦੇ ਖਪਤਕਾਰਾਂ ਨੂੰ ਬਹੁਤ ਵੱਡੀ ਸਹੂਲਤ ਜੰਡਿਆਲਾ ਗੁਰੂ ਦਫ਼ਤਰ ਦੇ ਵਿੱਚ ਮਿਲ ਚੁੱਕੀ ਹੈ।